ਗਰਮੀ ਦੇ ਵਿੱਚ ਘੀਆ ਆਮ ਹੀ ਹੋ ਜਾਂਦਾ ਏ। ਜਦੋਂ ਵੀ ਘੀਏ ਦੀ ਸਬਜ਼ੀ ਬਾਰੇ ਗੱਲ ਕਰੋ ਤਾਂ ਸਾਰੇ ਨੱਕ ਬੁੱਲ ਕੱਢਣ ਲੱਗ ਜਾਂਦੇ ਆ। ਉਹਦੇ ਲਈ ਆਪਾਂ ਬਹੁਤ ਹੀ ਸੋਹਣੇ ਪਰੌਂਠੇ ਲੈ ਕੇ ਆਏ ਆ। ਘੀਏ ਦੇ ਪਰੌਂਠੇ ਬਣਾਵਾਂਗੇ, ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ, ਸਾਰਿਆਂ ਨੂੰ ਇੰਨੇ ਜ਼ਿਆਦਾ ਟੇਸਟੀ ਲੱਗਣਗੇ ਤੇ ਪਤਾ ਵੀ ਨਹੀਂ ਲੱਗੂਗਾ ਕਿ ਘੀਏ ਦੇ ਪਰੌਂਠੇ ਆ, ਇੰਨੇ ਜ਼ਿਆਦਾ ਟੇਸਟੀ ਤੇ ਪਿਆਰੇ ਬਣਦੇ ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼ ਤੇ ਨਵੀਂ ਨਵੀਂ ਟਿਪਸ ਤੇ ਟ੍ਰਿਕਸ। ਜੇਕਰ ਤੁਸੀਂ ਨਵੀਂ ਰੈਸਪੀਜ਼ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਦੇ ਨਾਲ ਆ ਜਿਹੜਾ ਜੁੜੇ ਰਹੋ ਤੇ ਚੈਨਲ ਨੂੰ ਆ ਜਿਹੜਾ ਫੋਲੋ ਕਰ ਲਿਓ ਤੇ ਨਾਲ ਦੀ ਨਾਲ ਚੱਲਦੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਨਾਲ ਦੀ ਨਾਲ ਆ ਜਿਹੜਾ ਸ਼ੇਅਰ ਕਰ ਦਿਆ ਕਰੋ ਤਾਂ ਕਿ ਸਭ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ।
ਪਰੌਂਠੇ ਬਣਾਉਣ ਵਾਸਤੇ ਜ਼ਰੂਰੀ ਨਹੀਂ ਹੈਗਾ ਕਿ ਕੱਚਾ ਹੀ ਘੀਆ ਹੋਵੇ, ਥੋੜ੍ਹਾ ਜਿਹਾ ਪੱਕਾ ਘੀਆ ਹੋਊਗਾ ਉਹ ਵੀ ਚੱਲ ਜੂਗਾ, ਬਸ ਬੀਜ ਹਟਾ ਦਿਓ ਘੀਏ ਦੇ, ਫਿਰ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਇਹਨੂੰ ਆਪਾਂ ਛਿੱਲ ਲਵਾਂਗੇ। ਬਾਸੀ ਘੀਆ ਵੀ ਹੈ ਜਿਹੜਾ ਤੁਸੀਂ ਯੂਜ਼ ਵੀ ਕਰ ਸਕਦੇ ਹੋ, ਪਰ ਫਰੈਸ਼ ਘੀਆ ਯੂਜ਼ ਕਰੋ ਤਾਂ ਜ਼ਿਆਦਾ ਵਧੀਆ। ਤੇ ਇਹਨੂੰ ਆਪਾਂ ਛਿੱਲ ਲਿਆ, ਆਪਣੇ ਕੋਲ ਕੱਚਾ ਹੀ ਘੀਆ ਸੀਗਾ। ਜੇ ਪੱਕਾ ਘੀਆ ਹੈ, ਬੀਜ ਵਾਲਾ ਹੈ, ਤਾਂ ਬੀਜ ਆ ਜਿਹੜੇ ਹਟਾ ਦਿਓ, ਫਿਰ ਬੀਜਾਂ ਦਾ ਟੇਸਟ ਆ ਜਿਹੜਾ ਵਧੀਆ ਨਹੀਂ ਆਉਂਦਾ ਹੈਗਾ। ਤੇ ਇਹਨਾਂ ਨੂੰ ਆਪਾਂ ਕੱਦੂਕਸ ਕਰ ਲਵਾਂਗੇ। ਬਰੀਕ ਗ੍ਰੇਟਰ ਦੇ ਨਾਲ ਆਪਾਂ ਜਿਹੜਾ ਬਰੀਕ ਪਾਸੇ ਦੇ ਨਾਲ ਕੱਦੂਕਸ ਕਰ ਲਿਆ। ਘੀਆ ਗਰਮੀ ਦੇ ਵਿੱਚ ਠੰਡਾ ਵੀ ਹੁੰਦਾ ਹੈ ਤੇ ਇਹਦੇ ਵਿੱਚ ਬਹੁਤ ਸਾਰੇ ਤੱਤ ਵੀ ਹੁੰਦੇ ਆ। ਇਹਦੇ ਵਿੱਚ potassium, vitamin A, C, zinc, iron, magnesium ਵਗੈਰਾ ਬਹੁਤ ਸਾਰੇ ਹੋਰ ਵੀ ਤੱਤ ਹੁੰਦੇ ਆ ਤੇ ਗਰਮੀ ਦੇ ਵਿੱਚ ਠੰਡਾ ਵੀ ਹੁੰਦਾ ਏ। ਸਾਨੂੰ ਇਸ ਤਰ੍ਹਾਂ ਹੁੰਦਾ ਹੈ ਕਿ ਬੱਚੇ ਖਾ ਲੈਣ, ਖਾਸ ਕਰਕੇ ਬੱਚਿਆਂ ਦਾ ਹੀ ਹੁੰਦਾ ਏ ਕਿ ਖਾ ਲੈਣ ਸਾਰੇ ਬੱਚੇ ਆ ਜਿਹੜੇ, ਆਪਾਂ ਕੀ ਬਣਾ ਕੇ ਦੇਈਏ ਇਹੋ ਜਿਹਾ। ਇਹ ਪਰੌਂਠੇ ਆ ਜਿਹੜੇ ਬੱਚੇ ਵੱਡੇ ਸਾਰੇ ਖਾ ਲੈਂਦੇ ਨੇ, ਘੀਏ ਨੂੰ ਤਾਂ ਵੱਡੇ ਵੀ ਆ ਜਿਹੜੇ ਨਖਰੇ ਮਾਰਦੇ ਆ ਸਬਜ਼ੀ ਨੂੰ। ਤੇ ਇਸ ਤਰ੍ਹਾਂ ਆਪਾਂ ਕੱਦੂਕਸ ਜਿਹੜਾ ਸਾਰਾ ਕਰ ਲਿਆ। ਹੁਣ ਆਪਾਂ ਦੂਜੀ ਸਾਈਡ ਤੇ ਥੋੜ੍ਹੇ ਜਿਹੇ ਪਿਆਜ਼ ਕੱਟਿਆ ਤੇ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ, ਸਵਾਦ ਅਨੁਸਾਰ ਨੂਣ ਲੈ ਲਵਾਂਗੇ। ਤੁਸੀਂ ਚਾਹੋ ਕੱਦੂਕਸ ਕਰ ਲਓ ਪਿਆਜ਼, ਫਿਰ ਵੇਲਣ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। 1 ਚਮਚ ਆਪਾਂ ਧਨੀਆ ਪਾਊਡਰ ਪਾਇਆ ਹੈ, ਨੂਣ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ। 1 ਚਮਚ ਆਪਾਂ ਜੀਰਾ ਪਾਇਆ ਇਹਦੇ ਵਿੱਚ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ 1 ਚਮਚ ਦੇ ਕਰੀਬ ਹਲਦੀ ਪਾਵਾਂਗੇ। ਤੁਸੀਂ ਚਾਹੋ ਹਲਦੀ ਹੈ ਜਿਹੜੇ ਸਕਿਪ ਵੀ ਕਰ ਸਕਦੇ ਹੋ। ਆਪਾਂ ਲਾਲ ਮਿਰਚ ਪਾ ਲਵਾਂਗੇ। ਇਹ ਵਾਲੇ ਮਸਾਲੇ ਆ ਜਿਹੜੇ ਤੁਸੀਂ ਜ਼ਰੂਰ ਪਾ ਲਿਓ, ਹੋਰ ਮਸਾਲਾ ਕੋਈ ਐਡ ਕਰਨਾ ਉਹ ਕਰ ਸਕਦੇ ਹੋ। ਤੇ ਥੋੜ੍ਹੀ ਜਿਹੀ ਆਪਾਂ ਜਿਹੜੀ ਦੇਗੀ ਮਿਰਚ ਪਾਈ ਆ। ਤੇ ਹੁਣ ਆਪਾਂ ਇਹਦੇ ਵਿੱਚ ਘੀਆ ਪਾ ਦੇਵਾਂਗੇ। ਤੁਸੀਂ ਚਾਹੋ ਥੋੜ੍ਹਾ ਗਰਮ ਮਸਾਲਾ ਪਾ ਸਕਦੇ ਹੋ, ਪਰ ਮੈਂ ਨਹੀਂ ਪਾਇਆ ਹੈਗਾ। ਇਸ ਤਰ੍ਹਾਂ ਹੀ ਬਹੁਤ ਜ਼ਿਆਦਾ ਟੇਸਟੀ ਬਣਦਾ ਇੰਨੇ ਕੁ ਮਸਾਲਿਆਂ ਦੇ ਨਾਲ। 1 ਤੋਂ 2 ਕੌਲੀ ਆ ਜਿਹੜਾ ਇਹ ਘੀਆ ਹੋਣਾ ਹੈ। ਆਪਾਂ ਪਾਣੀ ਆ ਜਿਹੜਾ ਉਹ ਵੀ ਨਹੀਂ ਨਿਚੋੜਿਆ ਹੈਗਾ, ਕਿਉਂਕਿ ਆਪਾਂ ਇਹਨੂੰ ਆਟੇ 'ਚ ਗੁੰਨਣਾ। ਸਾਰੀਆਂ ਚੀਜ਼ਾਂ ਮਿਕਸ ਕਰ ਲਵਾਂਗੇ ਆਪਾਂ। ਤੇ ਹੁਣ ਇਹਦੇ ਵਿੱਚ ਆਪਾਂ 3 ਕੌਲੀਆਂ ਜਿਹੜਾ ਆਟਾ ਪਾ ਲਿਆ। ਤੁਸੀਂ ਆਟਾ ਜਾਂ ਘੀਆ ਵੱਧ ਘੱਟ ਵੀ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ, ਮਾਤਰਾ ਇਹਦੀ ਵਧਾ ਘਟਾ ਵੀ ਸਕਦੇ ਹੋ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਨਾਰਮਲ ਆਟਾ ਜਿਵੇਂ ਗੁੰਨਦੇ ਆ ਉਵੇਂ ਗੁੰਨ ਲਵਾਂਗੇ, ਪਰ ਨਾਰਮਲ ਆਟੇ ਨਾਲੋਂ ਥੋੜ੍ਹਾ ਜਿਹਾ ਕੈੜਾ ਆਟਾ ਰੱਖਿਓ, ਕਿਉਂਕਿ ਬਾਅਦ 'ਚ ਪਾਣੀ ਛੱਡ ਜਾਂਦਾ ਹੈ ਘੀਆ, ਫਿਰ ਰੋਟੀ ਹੈ ਜਿਹੜੀ ਵੇਲਣ 'ਚ ਪ੍ਰੋਬਲਮ ਆ ਜਾਂਦੀ ਹੈ, ਪਤਲੀ ਹੋ ਜਾਂਦੀ ਹੈ। ਤੇ ਆਟਾ ਤਾਂ ਆਪਾਂ ਜਿਹੜਾ ਗੁੰਨ ਲਿਆ ਆ।
ਜੇ ਆਟਾ ਪਤਲਾ ਹੋਊਗਾ, ਫਿਰ ਵੇਲਣ 'ਚ ਜਿਹੜਾ ਥੋੜ੍ਹਾ ਜਿਹਾ ਔਖਾ ਹੋਊਗਾ, ਕਿਉਂਕਿ ਪਾਣੀ ਛੱਡ ਜਾਂਦਾ ਹੈ ਘੀਆ ਜਦੋਂ ਆਪਾਂ ਨੂਣ ਪਾ ਦਿੰਦੇ ਹਾਂ। ਤੇ ਆਟਾ ਆਪਾਂ ਸਾਈਡ 'ਤੇ ਰੱਖ ਦੇਵਾਂਗੇ ਥੋੜ੍ਹੀ ਦੇਰ ਲਈ, ਗੁੰਨਣ ਤੋਂ ਬਾਅਦ ਮੁੱਕੀ ਦੇ ਲਵਾਂਗੇ, ਥੋੜ੍ਹੀ ਦੇਰ ਲਈ ਢੱਕ ਕੇ ਰੱਖ ਦੇਵਾਂਗੇ ਤੇ ਦੁਬਾਰਾ ਇਹਨੂੰ ਆਪਾਂ ਮੁੱਕੀ ਆ ਜਿਹੜੀ ਦੇ ਲਵਾਂਗੇ ਤਾਂ ਕਿ ਬਿਲਕੁਲ ਸੌਫਟ ਵਧੀਆ ਆਟਾ ਆਪਣਾ ਬਣ ਕੇ ਤਿਆਰ ਹੋ ਜਾਵੇ। ਤੇ ਦੂਜੀ ਸਾਈਡ 'ਤੇ ਆਪਾਂ ਰੋਟੀ ਆ ਜਿਹੜੀ ਇਹਦੀ ਬਣਾ ਲਵਾਂਗੇ। ਥੋੜ੍ਹੀ ਦੇਰ ਤੋਂ ਬਾਅਦ ਆਟਾ ਆਪਣਾ, ਕਣੀ ਆ ਜਿਹੜੀ ਮਰ ਗਈ ਆ ਆਟੇ ਦੀ। ਤੇ ਹੁਣ ਆਪਾਂ ਲਵਾਂਗੇ ਪੇੜਾ, ਜਿੱਡਾ ਕੁ ਤੁਸੀਂ ਪਰੌਂਠਾ ਬਣਾਉਣਾ ਹੈ ਉਸ ਹਿਸਾਬ ਨਾਲ ਆ ਜਿਹੜਾ ਤੁਸੀਂ ਪੇੜਾ ਲੈ ਲਓ। ਤੁਸੀਂ ਚਾਹੋ ਜਿਹੜਾ ਧਨੀਆ ਵੀ ਆਟੇ ਦੇ ਵਿੱਚ ਪਾ ਸਕਦੇ ਹੋ, ਧਨੀਏ ਦਾ ਵੀ ਫਲੇਵਰ ਵਧੀਆ ਹੁੰਦਾ ਹੈ, ਪਰ ਅੱਜ ਕੱਲ੍ਹ ਮਿਲਦਾ ਹੀ ਘੱਟ ਆ, ਇਸ ਲਈ ਮੈਂ ਵੀ ਨਹੀਂ ਪਾਇਆ ਹੈਗਾ। ਤੁਸੀਂ ਕੋਈ ਵੀ ਚੀਜ਼ ਹੋਰ ਐਡ ਕਰਨੀ ਆ, ਉਹ ਵੀ ਕਰ ਸਕਦੇ ਹੋ। ਜੇ ਤੁਸੀਂ ਚਾਹੁੰਦੇ ਹੋ ਪਰੌਂਠੇ ਜ਼ਿਆਦਾ ਹੀ ਸੌਫਟ ਬਣਨ, ਤਾਂ ਆਟੇ ਦੇ ਵਿੱਚ 1-2 ਚਮਚ ਘੀ ਦਾ ਪਾ ਲਓ ਜਾਂ ਫਿਰ ਥੋੜ੍ਹੀ ਜਿਹੀ ਅੱਧੀ ਕੁ ਕੌਲੀ ਆ ਦੁੱਧ ਦੀ ਪਾ ਲਓ। ਫਿਰ ਰੋਟੀ ਆ ਜਿਹੜੀ ਗਰਮੀ ਦੇ ਵਿੱਚ ਜਲਦੀ ਉਹ ਨਹੀਂ ਹੁੰਦੀ, ਹਾਰਡ ਨਹੀਂ ਹੁੰਦੀ ਤੇ ਨਰਮ ਰਹਿੰਦੀ ਆ। ਇਸ ਤਰ੍ਹਾਂ ਆਪਾਂ ਜਿਹੜਾ ਰੋਟੀਆਂ ਸਾਰੀਆਂ ਵੇਲ ਲਵਾਂਗੇ, ਇਸੇ ਤਰ੍ਹਾਂ ਆਪਾਂ ਰੋਟੀਆਂ ਪਕਾ ਲਵਾਂਗੇ। ਦੂਜੀ ਸਾਈਡ 'ਤੇ ਤਵਾ ਮੈਂ ਜਿਹੜਾ ਗਰਮ ਕਰ ਲਿਆ। ਤੁਸੀਂ ਹਾਈ ਮੀਡੀਅਮ ਫਲੇਮ 'ਤੇ ਆ ਜਿਹੜੀ ਰੋਟੀ ਪਕਾ ਲੈਣੀ ਆ, ਆਰਾਮ ਦੇ ਨਾਲ ਬਣ ਜੂਗੀ। ਜੇ ਤੁਸੀਂ ਚਾਹੁੰਦੇ ਹੋ ਰੋਟੀ ਥੋੜ੍ਹੀ ਜਿਹੀ ਕ੍ਰਿਸਪੀ ਹੋਵੇ, ਫਿਰ ਤਾਂ ਤੁਸੀਂ ਮੀਡੀਅਮ ਫਲੇਮ 'ਤੇ ਪਕਾ ਲਓ। ਜੇ ਤੁਸੀਂ ਚਾਹੁੰਦੇ ਹੋ ਰੋਟੀ ਥੋੜ੍ਹੀ ਨਰਮ ਹੋਵੇ, ਫਿਰ ਜਿਹੜੀ ਤੁਸੀਂ ਹਾਈ ਫਲੇਮ 'ਤੇ ਆ ਰੋਟੀ ਜਾਂ ਪਰੌਂਠਾ ਬਣਾ ਲਓ, ਫਿਰ ਉਸ ਹਿਸਾਬ ਨਾਲ ਬਣ ਜਾਂਦਾ ਹੈ। ਜੇ ਜ਼ਿਆਦਾ ਹੀ ਕ੍ਰਿਸਪੀ ਚਾਹੁੰਦੇ ਹੋ, ਫਿਰ ਤਾਂ ਲੋ 'ਤੇ ਰੱਖ ਕੇ ਉਹਨੂੰ ਘੀ ਦੇ ਵਿੱਚ ਜਿਹੜਾ ਚੰਗੀ ਤਰ੍ਹਾਂ ਤੁਸੀਂ ਘੀ ਲਗਾ ਕੇ ਪਕਾਉਂਦੇ ਰਹਿਣਾ ਹੈ, ਫਿਰ ਬਹੁਤ ਹੀ ਕੁਰਕਰੀ ਬਣ ਕੇ ਤਿਆਰ ਹੁੰਦੀ ਆ। ਜੇ ਨਰਮ ਨਰਮ ਚਾਹੁੰਦੇ ਹੋ, ਜਿਵੇਂ ਬੱਚੇ ਨਰਮ ਰੋਟੀ ਖਾਂਦੇ ਨੇ, ਫਿਰ ਤੁਸੀਂ ਹਾਈ ਮੀਡੀਅਮ ਫਲੇਮ 'ਤੇ ਜਿਹੜਾ ਪਕਾ ਲਓ। ਰੋਟੀ ਆਪਣੀ ਬਣ ਕੇ ਤਿਆਰ ਹੋ ਗਈ। ਦੋਨੋਂ ਸਾਈਡ 'ਤੇ ਆਪਾਂ ਜਿਹੜਾ ਘੀ ਆ ਲਗਾ ਦੇਵਾਂਗੇ। ਸਾਰੀਆਂ ਰੋਟੀਆਂ ਹੀ ਜਿਹੜੀਆਂ, ਮੇਰੇ ਮੂੰਹ 'ਚੋਂ ਰੋਟੀ ਨਿਕਲੀ ਜਾਂਦਾ। ਸਾਰੇ ਪਰੌਂਠੇ ਆਪਾਂ ਇਸੇ ਤਰ੍ਹਾਂ ਬਣਾ ਲਵਾਂਗੇ। ਘੀਏ ਦੇ ਟੇਸਟੀ ਪਰੌਂਠੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ, ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਘੀਆ ਅੱਜ ਕੱਲ੍ਹ ਆਮ ਹੀ ਹੁੰਦਾ, ਸਾਡੇ ਖੇਤਾਂ ਦੇ ਵਿੱਚ ਵੀ ਆਮ ਹੀ ਮਿਲ ਜਾਂਦਾ ਤੇ ਬਾਜ਼ਾਰੋਂ ਵੀ ਬਹੁਤ ਹੀ ਸਸਤਾ ਮਿਲ ਜਾਂਦਾ ਏ। ਇੰਨੇ ਘੀਏ ਦਾ ਕਰੀਏ ਕੀ? ਤੁਸੀਂ ਪਰੌਂਠੇ ਆ ਜਿਹੜੇ ਜ਼ਰੂਰ ਬਣਾ ਕੇ ਦੇਖਿਓ। ਹੋਰ ਵੀ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਬਣ ਜਾਂਦੀਆਂ ਨੇ ਇਹਦੀਆਂ, ਜਿਹੜੀਆਂ ਕਿ ਬਹੁਤ ਹੈਲਦੀ ਤੇ ਟੇਸਟੀ ਆਪਸ਼ਨ ਨੇ। ਪਰੌਂਠੇ ਆ ਜਿਹੜੇ ਆਪਾਂ ਸਾਰੇ ਬਣਾ ਲਏ ਆ ਤੇ ਇਹਨਾਂ ਨੂੰ ਆਪਾਂ ਸਰਵ ਕਰ ਲਵਾਂਗੇ। ਤੁਸੀਂ ਇਹਨਾਂ ਨੂੰ ਅਚਾਰ, ਦਹੀਂ, ਮੱਖਣੀ, ਲੱਸੀ, ਚਟਨੀ, ਪਿਆਜ਼ ਦੇ ਨਾਲ ਖਾਓ, ਬਹੁਤ ਹੀ ਜ਼ਿਆਦਾ ਤੁਹਾਨੂੰ ਆਨੰਦ ਆਊਗਾ, ਇੰਨੇ ਜ਼ਿਆਦਾ ਟੇਸਟੀ ਲੱਗਣਗੇ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਆਪਾਂ ਪਰੌਂਠੇ ਆ ਜਿਹੜੇ ਸਰਵ ਕਰ ਲਏ ਆ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਵਿੱਚ, ਨਵੀਂ ਰੈਸਪੀ ਦੇ ਵਿੱਚ। Thank you ਜੀ।